ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਪੰਜਾ ਸਾਹਿਬ ਅੱਜ ਤੋਂ ਇੱਕ ਸੌ ਤੀਹ ਸਾਲ ਪਹਿਲਾਂ ਆਨਰੇਬਲ ਅਲਫਿਨਸਟਨ ਨੇ ਸੰਨ ਅਠਾਰਾਂ ਸੌ ਅੱਠ ਈਸਵੀ ਵਿੱਚ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਅਠਾਰਾਂ ਈਸਵੀ ਵਿੱਚ ਪਹਿਲੀ ਵਾਰ ਸ਼੍ਰੀ ਪੰਜੇ ਸਾਹਿਬ ਦੇ ਦਰਸ਼ਨ ਕੀਤੇ। ਮੂਰਕ੍ਰਾਫਟ ਨੇ ਅਠਾਰਾਂ ਸੌ ਤੇਈ ਈਸਵੀ ਵਿੱਚ ਇਸ ਪਾਵਨ ਧਰਤੀ ਦੀ ਯਾਤਰਾ ਕੀਤੀ। ਪਹਿਲਾ ਯਾਤਰੂ ਤਾਂ ਕੁਦਰਤੀ ਮਨਮੋਹਣੇ ਨਜ਼ਾਰੇ ਤੇ ਰਮਣੀਕਤਾ ਦਾ ਹੀ ਜ਼ਿਕਰ ਕਰਦਾ ਹੈ। ਸ਼ੇਰੇ ਪੰਜਾਬ ਦੀ ਯਾਤਰਾ ਬਾਰੇ ਮੁਨਸ਼ੀ ਸੋਹਣ ਲਾਲ ਰੋਜ਼ਨਾਮਚਾ ਮਹਾਰਾਜਾ ਰਣਜੀਤ ਸਿੰਘ ਵਿੱਚ ਇਸ ਤਰ੍ਹਾਂ ਲਿਖਦਾ ਹੈ। ਭਾਵ ਅਰਥ ਕੱਤਕ ਦੇ ਮਹੀਨੇ ਦੀ ਤੇਈ ਤਰੀਕ ਸੰਮਤ ਅਠਾਰਾਂ ਸੌ ਪਝੱਤਰ ਬਿਕਰਮੀ ਮੁਤਾਬਕ ਮੁਹੱਰਮ ਦੀ ਤਿੰਨ ਤਾਰੀਖ ਸੰਮਤ ਬਾਰਾਂ ਸੌ ਚੌਂਤੀ ਹਿਜਰੀ ਨੂੰ ਹਸਨ ਅਬਦਾਲ ਵਿੱਚ ਸ੍ਰੀ ਮਹਾਰਾਜਾ ਸਾਹਿਬ ਨੇ ਗੁਰੂ ਸਾਹਿਬ ਜੀ ਦੇ ਪੰਜੇ ਸਾਹਿਬ ਦੇ ਪਿਆਰ ਭਰੇ ਹਿਰਦੇ ਨਾਲ ਦਰਸ਼ਨ ਦੀਦਾਰ ਕਰਕੇ ਪ੍ਰਸੰਨਤਾ ਪ੍ਰਾਪਤ ਕੀਤੀ ਤੇ ਨਿਹਾਲ ਹੋਏ। ਇਸ ਪੁਸਤਕ ਵਿੱਚ ਅੱਗੇ ਜਾ ਕੇ ਦਫ਼ਤਰ ਸੋਮ ਹਿੰਸਾ ਦੋਮ ਸਫ਼ਾ ਦੋ ਸੌ ਚੁਤਾਲੀ ਉੱਪਰ ਇੱਕ ਹੋਰ ਲਿਖਤ ਮਿਲਦੀ ਹੈ, ਜਿਸ ਵਿੱਚ ਇਹ ਦਰਜ ਹੈ। ਭਾਵ ਉਪਰੋਕਤ ਮਹੀਨੇ ਦੀ ਉੱਨੀ ਤਰੀਕ ਨੂੰ ਜੇਠ ਸੰਮਤ ਅਠਾਰਾਂ ਸੌ ਅਠਾਰਾਂ ਈਸਵੀ ਨੂੰ ਮਹਾਰਾਜਾ ਸਾਹਿਬ ਪੰਜਾ ਸਾਹਿਬ ਮੁਬਾਰਕ ਦੇ ਦਰਸ਼ਨ ਮੇਲੇ ਲਈ ਪਧਾਰੇ ਅਤੇ ਆਪਣਾ ਮਸਤਕ ਪਾਵਨ ਪੰਜੇ ਨਾਲ ਛੁਹਾ ਕੇ ਸਫਲ ਹੋਏ। ਸ਼ੇਰੇ ਪੰਜਾਬ ਦੀ ਪਹਿਲੀ ਯਾਤਰਾ ਦੇ ਪੰਜ ਸਾਲ ਉਪਰੰਤ ਸੰਨ ਅਠਾਰਾਂ ਸੌ ਤੇਈ ਈਸਵੀ ਵਿੱਚ ਮਿਸਟਰ ਮੂਰਕ੍ਰਾਫਟ ਇੱਥੇ ਆਇਆ। ਉਸ ਸਮੇਂ ਉਸਨੇ ਜੋ ਕੁਝ ਪੰਜੇ ਸਾਹਿਬ ਬਾਰੇ ਸੁਣਿਆ, ਉਹ ਆਪਣੇ ਸਫ਼ਰਨਾਮੇ ਵਿੱਚ ਇਸ ਤਰ੍ਹਾਂ ਲਿਖਦਾ ਹੈ। ਕਬਰ ਦੇ ਅਗਲੇ ਪਾਸੇ ਪਹਾੜੀ ਦੇ ਕਿਨਾਰੇ ਉੱਪਰ ਇੱਕ ਪੱਥਰ ਦੇ ਹੇਠੋਂ ਪਾਣੀ ਦਾ ਸੋਮਾ ਵਹਿ ਰਿਹਾ ਸੀ, ਜਿਹੜਾ ਸਿੱਖੀ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਸਾਹਿਬ ਦੀ ਕਰਾਮਾਤ ਨਾਲ ਪਾਵਨ ਹੋਇਆ ਹੋਇਆ ਹੈ। ਗੁਰੂ ਨਾਨਕ ਜਦ ਇਸ ਜਗ੍ਹਾ ਪਹੁੰਚੇ ਤਾਂ ਥਕਾਨ ਅਤੇ ਪਿਆਸ ਦੇ ਕਾਰਨ ਉਸਨੇ ਖਿਆਲ ਕੀਤਾ ਕਿ ਆਪਣੇ ਖੁਦਾ ਪਰਸਤ ਭਾਈ ਬਾਬਾ ਵਲੀ ਦੀ ਪ੍ਰਾਹੁਣਚਾਰੀ ਉੱਪਰ ਉਸ ਨੂੰ ਸਾਂਝੀਵਾਲਤਾ ਦਾ ਇਹ ਹੱਕ ਹਾਸਲ ਹੈ ਕਿ ਉਸ ਤੋਂ ਇੱਕ ਕਟੋਰਾ ਪਾਣੀ ਪ੍ਰਾਪਤ ਕਰੋ। ਮੁਸਲਮਾਨ ਵਲੀ ਨੇ ਇੱਕ ਗੈਰ ਮੁਸਲਿਮ ਦੀ ਮੰਗ ਨੂੰ ਸੁਣ ਕੇ ਖੁਨਸ ਖਾਧੀ ਅਤੇ ਉਸ ਗੁਰੂ ਨਾਨਕ ਦੀ ਪਾਣੀ ਦੀ ਮੰਗ ਦੇ ਉੱਤਰ ਵਿੱਚ ਵਲੀ ਨੇ ਕਈ ਮਣਾਂ ਦਾ ਭਾਰੀ ਪੱਥਰ ਉਸ ਉੱਪਰ ਰੋੜ੍ਹ ਦਿੱਤਾ। ਗੁਰੂ ਨਾਨਕ ਨੇ ਆਪਣੇ ਹੱਥ ਨਾਲ ਇਸ ਪੱਥਰ ਨੂੰ ਠੱਲ੍ਹ ਕੇ ਧਰਤੀ ਉੱਪਰ ਟਿਕਾ ਦਿੱਤਾ। ਜਿਹੜੇ ਹੱਥ ਦੇ ਪੰਜੇ ਨਾਲ ਗੁਰੂ ਨਾਨਕ ਨੇ ਪੱਥਰ ਰੋਕਿਆ ਸੀ, ਉਸ ਹੱਥ ਦੀਆਂ ਉਂਗਲਾਂ ਦਾ ਨਕਸ਼ ਉਸ ਪੱਥਰ ਉੱਪਰ ਜੰਮ ਗਿਆ। ਇਸ ਦੇ ਨਾਲ ਹੀ ਉਸਨੇ ਗੁਰੂ ਨਾਨਕ ਜੀ ਨੇ ਪਾਣੀ ਨੂੰ ਹੁਕਮ ਦਿੱਤਾ ਕਿ ਇੱਥੇ ਵਗ ਪਵੇ। ਇਹ ਇਕੱਠਾ ਜਿਹੜਾ ਹੁਣ ਇੱਥੇ ਚੱਲ ਰਿਹਾ ਹੈ, ਉਸ ਸੋਮੇ ਦੇ ਉਮਾਹ ਤੋਂ ਜਾਰੀ ਹੈ।
ਇਸ ਚਸ਼ਮੇ ਦੇ ਕੰਢੇ ਉੱਪਰ ਕਈ ਭਰੋਸੇ ਵਾਲੇ ਸਿੱਖ ਬੈਠੇ ਹੋਏ ਸਨ ਜੋ ਯਾਤਰਾ ਲਈ ਆਏ ਸਨ। ਇਸ ਦੇ ਬਾਅਦ ਪ੍ਰਸਿੱਧ ਆਸਟਰੀਅਨ ਯਾਤਰੂ ਬੈਰਨ ਹੁਗਲ ਸੰਨ ਅਠਾਰਾਂ ਸੌ ਪੈਂਤੀ ਈਸਵੀ ਦੇ ਆਰੰਭ ਵਿੱਚ ਇੱਥੇ ਆਇਆ, ਜਦ ਕਿ ਇਸ ਗੁਰਦੁਆਰੇ ਦੀ ਨਵੀਂ-ਨਵੀਂ ਸੇਵਾ ਸਰਦਾਰ ਹਰੀ ਸਿੰਘ ਨੇ ਕਰਵਾਈ ਸੀ। ਇਸ ਨੇ ਇਸ ਗੁਰਦੁਆਰੇ ਦੇ ਦਰਸ਼ਨ ਕੀਤੇ ਅਤੇ ਇੱਥੇ ਜੋ ਕੁਝ ਇਸ ਨਾਲ ਪਿਆਰ ਦਾ ਵਰਤਾਵ ਹੋਇਆ, ਉਹ ਇਸ ਨੇ ਆਪਣੇ ਸਫ਼ਰਨਾਮੇ ਦੇ ਸਫ਼ਾ ਬਾਈ ਉੱਪਰ ਇਸ ਤਰ੍ਹਾਂ ਲਿਖਿਆ ਹੈ। ਸਿੱਖ ਗੁਰੂ ਦੀ ਜ਼ਿਆਰਤ ਲਈ ਮੈਂ ਸਵੇਰ ਦਾ ਸਮਾਂ ਨਿਯਤ ਕੀਤਾ ਸੀ। ਇਸ ਸਾਰੇ ਹਸਨ ਅਬਦਾਲ ਦੇ ਵਸਨੀਕ ਉੱਥੇ ਇਕੱਠੇ ਹੋ ਗਏ। ਮੈਂ ਜਦ ਦਰਬਾਰ ਦੀਆਂ ਸੰਗਮਰਮਰ ਦੀਆਂ ਪੌੜੀਆਂ ਦੇ ਨੇੜੇ ਪਹੁੰਚਿਆ ਤਾਂ ਦੇਖਿਆ ਕਿ ਦੀਵਾਨ ਪ੍ਰਸਿੱਧ ਯਾਦਗਾਰੀ ਪੱਥਰ ਦੇ ਸਾਹਮਣੇ ਸਜਿਆ ਹੋਇਆ ਸੀ। ਇੱਥੇ ਦਾ ਗੁਰੂ ਮਹੰਤ ਕਾਲੀਨ ਉੱਪਰ ਬੈਠਾ ਸੀ। ਇੱਥੇ ਮੈਂ ਆਪਣੇ ਬੂਟ ਉਤਾਰ ਕੇ ਪੈਰ ਨੰਗੇ ਕਰ ਲਏ ਅਤੇ ਝੁਕ ਕੇ ਯਾਦਗਾਰ ਵੱਲ ਸਲਾਮ ਕੀਤੀ, ਜਿਸ ਨੂੰ ਦੇਖ ਕੇ ਸਾਰੀ ਸੰਗਤ ਨੇ ਜੈਕਾਰਾ ਗੁੰਜਾਇਆ ਅਤੇ ਮੇਰਾ ਯੋਗ ਸਤਿਕਾਰ ਕੀਤਾ ਗਿਆ। ਮੈਂ ਮੁਬਾਰਕ ਯਾਦਗਾਰ ਲਈ ਕੁਝ ਭੇਟਾ ਪੇਸ਼ ਕੀਤੀ। ਮੈਂ ਜਿੱਥੇ ਜੋ ਕੁਝ ਦਿੱਤਾ, ਮੈਨੂੰ ਭਰੋਸਾ ਹੈ ਕਿ ਉਹ ਸਫਲ ਦਾਨ ਸੀ ਅਤੇ ਉਸ ਦੀ ਵਰਤੋਂ ਨਿਹਾਇਤ ਯੋਗ ਹੋਈ। ਬੈਰਨ ਹੁਗਲ ਤੋਂ ਚਾਰ ਸਾਲ ਉਪਰੰਤ ਮੁਨਸ਼ੀ ਸ਼ਾਮਤ ਅਲੀ ਕਰਨਲ ਸਰ ਵੈਡਰ ਦੇ ਮਿਸ਼ਨ ਨਾਲ ਸੰਨ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਪਿਸ਼ਾਵਰ ਜਾਂਦਾ ਹੋਇਆ ਪੰਜੇ ਸਾਹਿਬ ਆਇਆ। ਇਸ ਨੇ ਆਪਣੀ ਪੁਸਤਕ ਦੀ ਸਿੱਖਸ ਸਿੱਖਸ ਐਂਡ ਅਫਗਾਨਜ਼ ਵਿੱਚ ਹੇਠ ਲਿਖੀ ਲਿਖਤ ਲਿਖੀ ਹੈ। ਹਸਨ ਅਬਦਾਲ ਵਿੱਚ ਇੱਕ ਖੂਬਸੂਰਤ ਬਾਜ਼ਾਰ ਹੈ, ਜਿਸ ਵਿੱਚੋਂ ਸਭ ਲੋੜੀਂਦੀਆਂ ਚੀਜ਼ਾਂ ਮਿਲ ਸਕਦੀਆਂ ਹਨ। ਪਾਣੀ ਵੀ ਅੱਛਾ ਹੈ। ਸ਼ਹਿਰ ਦੇ ਪੂਰਬ ਵੱਲ ਛਾਂਦਾਰ ਦਰੱਖਤਾਂ ਦੀ ਝੰਗੀ ਵਿੱਚ ਬੜਾ ਚਸ਼ਮਾ ਹੈ। ਇਸ ਚਸ਼ਮੇ ਦੇ ਠੀਕ ਉੱਪਰ ਪਰੇ ਪੱਥਰ ਉੱਪਰ ਪੰਜੇ ਦਾ ਨਿਸ਼ਾਨ ਹੈ, ਜਿਸ ਨੂੰ ਬਾਬਾ ਨਾਨਕ ਸਾਹਿਬ ਸਿੱਖਾਂ ਦੇ ਪਹਿਲੇ ਗੁਰੂ ਦੇ ਹੱਥ ਦਾ ਨਿਸ਼ਾਨ ਦੱਸਦੇ ਹਨ। ਇਸ ਕਰਕੇ ਸਿੱਖ ਹਸਨ ਅਬਦਾਲ ਨੂੰ ਪੰਜਾ ਸਾਹਿਬ ਸੱਦਦੇ ਹਨ। ਇਹ ਅਮਰ ਉਸ ਸਦਾਕਤ ਦਾ ਜ਼ਾਹਿਰਾ ਸਬੂਤ ਹੈ ਕਿ ਲੋਕ ਆਪਣੀਆਂ ਧਾਰਮਿਕ ਰਵਾਇਤਾਂ ਤੇ ਵਿੱਥਿਆਂ ਨੂੰ ਸਦਾ ਜਿਉਂਦਾ ਰੱਖਦੇ ਹਨ। ਕਿਹਾ ਜਾਂਦਾ ਹੈ ਕਿ ਜਦ ਸਤਿਗੁਰੂ ਨਾਨਕ ਇੱਥੇ ਪਧਾਰੇ ਸਨ ਤਾਂ ਇੱਕ ਦਿਨ ਪਿਆਸ ਦੇ ਕਾਰਨ ਨਾਲ ਦੇ ਪਹਾੜ ਉੱਪਰ ਰਹਿਣ ਵਾਲੇ ਸਾਈਂ ਲੋਕ ਤੋਂ ਇੱਕ ਕਟੋਰਾ ਪਾਣੀ ਦਾ ਲੈ ਕੇ ਛਕਣ ਦੀ ਇੱਛਾ ਪ੍ਰਗਟ ਕੀਤੀ। ਇਸ ਉੱਪਰ ਵਲੀ ਚਿੜ ਗਿਆ ਅਤੇ ਤਾਅਨੇ ਨਾਲ ਆਖਿਆ ਕਿ ਜੇਕਰ ਗੁਰੂ ਨਾਨਕ ਸਾਹਿਬ ਕਸਬ ਦੇ ਕਸਬ ਤੇ ਕਰਾਮਾਤੀ ਹੈ ਤਾਂ ਬਿਨਾਂ ਕਿਸੇ ਦੀ ਸਹਾਇਤਾ ਦੇ ਆਪਣੇ ਲਈ ਆਪਣੀਆਂ ਲੋੜਾਂ ਪੂਰੀਆਂ ਕਰਨ ਦਾ ਪ੍ਰਬੰਧ ਕਰ ਲਏ। ਫਿਰ ਇੱਕ ਭਾਰੀ ਗੱਟ ਉਸ ਪਰ ਧਕੇਲ ਕੇ ਆਖਿਆ ਕਿ ਦੇਖਾਂ ਉਹ ਇਸ ਨੂੰ ਵੀ ਰੋਕ ਲਏਗਾ। ਗੁਰੂ ਨਾਨਕ ਨੇ ਆਪਣਾ ਹੱਥ ਅੱਗੇ ਕੀਤਾ ਅਤੇ ਉਸ ਗੱਟ ਨੂੰ ਰੋਕ ਲਿਆ, ਜਿਸ ਪਰ ਉਸ ਦੇ ਹੱਥ ਦੀਆਂ ਪੰਜਾਂ ਉਂਗਲਾਂ ਦਾ ਨਿਸ਼ਾਨ ਉਸ ਚਟਾਨ ਪਰ ਜੰਮ ਗਿਆ। ਇਹ ਪੰਜੇ ਦਾ ਨਿਸ਼ਾਨ ਉੱਥੇ ਅੱਜ ਤੱਕ ਮੌਜੂਦ ਹੈ। ਬਾਬਾ ਜੀ ਦੀ ਇਸ ਯਾਦਗਾਰ ਉੱਪਰ ਸਰਦਾਰ ਹਰੀ ਸਿੰਘ ਨੇ ਇੱਕ ਗੁਰਦੁਆਰਾ ਬਣਵਾਇਆ, ਜਿਸ ਨੂੰ ਪੰਜਾਂ ਉਂਗਲਾਂ ਦੇ ਨਿਸ਼ਾਨ ਦੇ ਕਾਰਨ ਪੰਜੇ ਸਾਹਿਬ ਦਾ ਗੁਰਦੁਆਰਾ ਸੱਦਦੇ ਹਨ।
ਮੁਨਸ਼ੀ ਸ਼ਾਮਤ ਅਲੀ, ਸਫਾ ਇੱਕ ਸੌ ਅਠਵੰਜਾ। ਇਹਨਾਂ ਲਿਖਤਾਂ ਤੋਂ ਛੂਟ ਬਾਅਦ ਦੇ ਕਈ ਇਤਿਹਾਸਕਾਰਾਂ ਨੇ ਸ੍ਰੀ ਪੰਜਾ ਸਾਹਿਬ ਜੀ ਦੀ ਉਪਮਾ ਵਿੱਚ ਕਈ ਕਈ ਵਰਕੇ ਲਿਖੇ ਹਨ। ਇਸ ਲਿਖਤ ਨੂੰ ਲੰਬਾਈ ਤੋਂ ਬਚਾਉਣ ਦੀ ਖਾਤਰ ਅਸੀਂ ਉਹਨਾਂ ਨੂੰ ਇੱਥੇ ਛੱਡਦੇ ਹਾਂ। ਮਾਲੂਮ ਹੁੰਦਾ ਹੈ ਕਿ ਖਾਲਸਾ ਰਾਜ ਚਲੇ ਜਾਣ ਦੇ ਨਾਲ ਹੀ ਇੱਥੋਂ ਦੇ ਗੁਰਦੁਆਰੇ ਦੇ ਉਸ ਪ੍ਰਬੰਧ ਵਿੱਚ, ਜਿਹੜਾ ਸਰਦਾਰ ਹਰੀ ਸਿੰਘ ਨੇ ਆਰੰਭ ਕਰਵਾਇਆ ਸੀ, ਕਾਫੀ ਤਬਦੀਲੀਆਂ ਹੋ ਗਈਆਂ। ਸਹਿਜੇ ਸਹਿਜੇ ਇਹ ਮਹਾਨ ਗੁਰਦੁਆਰਾ ਇੱਕ ਜਾਤੀ ਜਾਇਦਾਦ ਦੇ ਰੂਪ ਵਿੱਚ ਢਲਦਾ ਗਿਆ। ਇੱਥੋਂ ਤੱਕ ਕਿ ਸੰਨ ਉੱਨੀ ਸੌ ਵੀਹ ਈਸਵੀ ਦੇ ਲਗਭਗ ਮਹੰਤ ਸਾਹਿਬ ਵੱਲੋਂ ਵੀ ਖੁੱਲ੍ਹਮ ਖੁੱਲ੍ਹੀ ਇਹੋ ਗੱਲ ਕਹੀ ਜਾਣ ਲੱਗੀ। ਇਸ ਸਮੇਂ ਪੰਥ ਵਿੱਚ ਗੁਰਦੁਆਰਿਆਂ ਦੇ ਸੁਧਾਰ ਦੀ ਮੰਗ ਉਛਾਲੇ ਖਾ ਰਹੀ ਸੀ। ਸੋ ਇੱਥੋਂ ਦੀਆਂ ਕੁਰੀਤੀਆਂ ਨੂੰ ਸੁਰੀਤੀਆਂ ਵਿੱਚ ਪਲਟਾਉਣ ਲਈ ਪੰਥ ਦਰਦੀ ਜਾਨਾਂ ਹੂਲ ਕੇ ਮੈਦਾਨ ਵਿੱਚ ਆਏ ਅਤੇ ਅੱਠ ਮੱਘਰ ਸੰਮਤ ਉੱਨੀ ਸੌ ਅਠੱਤਰ ਬਿਕਰਮੀ ਮੁਤਾਬਕ ਬਾਈ ਨਵੰਬਰ ਸੰਨ ਉੱਨੀ ਸੌ ਇੱਕੀ ਈਸਵੀ ਨੂੰ ਸ੍ਰੀ ਪੰਜੇ ਸਾਹਿਬ ਜੀ ਦੇ ਗੁਰਦੁਆਰੇ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਆਇਆ। ਜ਼ਿੰਮੇਵਾਰਾਂ ਅਤੇ ਸੇਵਾਦਾਰਾਂ ਦੀਆਂ ਘਾਲਾਂ ਦੇ ਕਾਰਨ ਇਸ ਗੁਰਦੁਆਰੇ ਦਾ ਪ੍ਰਬੰਧ ਸਾਰੇ ਗੁਰਦੁਆਰਿਆਂ ਲਈ ਇੱਕ ਉੱਤਮ ਨਮੂਨਾ ਹੈ। ਇਸ ਵਕਤ ਸੰਗਤਾਂ ਰਾਹੀਂ ਗੁਰਦੁਆਰਾ ਪੰਜਾ ਸਾਹਿਬ ਦੀ ਸਾਲਾਨਾ ਆਮਦਨੀ ਲਗਭਗ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਹੈ ਅਤੇ ਖਰਚ ਦਾ ਅੱਟਾ ਸੱਟਾ ਇੱਕ ਲੱਖ ਪੰਜ ਸੌ ਰੁਪਏ ਦਾ ਟਿਕਾਣਾ ਹੈ। ਗੁਰਦੁਆਰੇ ਦੀਆਂ ਸ਼ਾਹਾਨਾ ਤੇ ਸ਼ਾਨਦਾਰ ਇਮਾਰਤਾਂ ਯਾਤਰੂਆਂ ਦੇ ਆਰਾਮ ਲਈ ਮੌਜੂਦ ਹਨ ਅਤੇ ਇੱਥੋਂ ਦਾ ਅਟੁੱਟ ਲੰਗਰ ਜੀਵ ਮਾਤਰ ਲਈ ਹਰ ਵਕਤ ਖੁੱਲ੍ਹਾ ਰਹਿੰਦਾ ਹੈ। ਯਾਤਰੂਆਂ ਦੇ ਆਰਾਮ ਲਈ ਸੇਵਕਾਂ ਵੱਲੋਂ ਹਰ ਯੋਗ ਯਤਨ ਕੀਤਾ ਜਾਂਦਾ ਹੈ। ਇਸ ਵਕਤ ਸ਼ਲਾਘਾਯੋਗ ਪ੍ਰਬੰਧ ਦੇ ਕਾਰਨ ਗੁਰਦੁਆਰੇ ਦੀ ਰੌਣਕ ਦਿਨੋਂ ਦਿਨ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।